ਦੀ ਅੱਜ ਇੱਥੇ ਗੁਰਦੁਆਰੇ ਆਇਆ ਹਾਂ ਕੀ ਪ੍ਰੋਗਰਾਮ ਸੀ ਆਜ ਮੈਲਮਾਰਕ ਗੁਰੂ ਘਰ ਦੇ ਵਿੱਚ ਅਸੀਂ ਆਏ ਆ ਜਗਜੀਤ ਸਿੰਘ ਸਾਹਿਬ ਦਾ ਬਾਤ ਦਾ ਭੋਗ ਸੀ ਜਰ ਰੱਖਿਆ ਹੈ ਨਾ ਨੇ ਸਭ ਨੂੰ ਨਵਾਸ ਤੋਂ ਕਰਨ ਸੱਦਿਆ ਮੋਦੀ ਖਾਨੇ ਦਾ ਦੁਕਾਨ ਦਾ ਵਿਕਟਨ ਕਰ ਰਹੇ ਦਵਾਈਆਂ ਦਾ ਦੁਕਾਨ ਦਾ ਉਸ ਘੜੀ ਚ ਜਦੋਂ ਪੀੜ ਚ ਲੋਕਾਂ ਕੋਲ ਦਵਾਈਆਂ ਖਰੀਦਣ ਤੇ ਪੈਸੇ ਨਹੀਂ ਦਿੱਤੇ ਇਹ ਸਦਾ ਕਾਇਮ ਰਿਹਾ ਕਿ ਕਮਿਸ਼ਨ ਦੱਸਣਾ ਤੇ ਅਸੀਂ ਦੇਖਦੇ ਆਪਾਂ ਸਭ ਦਵਾਈਆਂ ਤੇ ਜਿੰਨਾ ਰੇਟ ਲਿਖਿਆ ਹੁੰਦਾ ਤੇ ਫ੍ਰੈਂਡ ਰੇਟ ਜੇ ਨੀਉਦ ਉੱਤੇ ਜੇ ਰੇਟ ਤੇ ਅੱਧੇ ਤੋਂ ਵੀ ਘੱਟ ਰੇਟ ਦਵਾਈਆਂ ਦਿੱਤੀਆਂ ਜਾਂਦੇ ਨੇ ਯਾਨੀ ਜਿਹੜਾ ਖਰੀਦ ਰੇਟ ਆ ਉਹ ਲੋਸ ਪ੍ਰੋਫਿਟ ਲੋਸ ਵਾਲੀ ਦੁਕਾਨ ਜਿਹੜੀ ਬਾਬੇ ਨਾਨਕ ਦੀ ਹੱਤੀ ਉਹ 13-13 ਵਾ ਮਨਾਫੇ ਦੀ ਖਤਰ ਨਹੀਂ ਸੱਚੇ ਸੌਦੇ ਦੀ ਗੱਲ ਹੈ ਕਿ ਉਧਰ ਨੂੰ ਕਦਮ ਪੁੱਟਿਆ ਸਾਡੀ ਐ ਸਮਝ ਗਿਆ ਸਿਖ ਪੁਆਇੰਟ ਦਾ ਸੂਚਕ ਕਰਦੀ ਇਹ ਜਿਹੜਾ ਰਿਪੋਰਟ ਕਰ ਦਿੱਤੀ ਸੀ ਅਸੀਂ ਇਹਨਾਂ ਨੂੰ ਵਰਤ ਪਾਦੇ ਹਾਂ ਤੇ ਸਹਿਯੋਗ ਲੈਂਦੇ ਹਾਂ ਪ੍ਰਧਾਨ ਜੀ ਕਿ ਹੁਕਮਾ ਦੇ ਦਿਓ ਕਿ ਰਾਤ ਦੇ ਲਿਆ ਸਾਹਿਬ ਦੀ ਜਿਹੜੀ ਕੋਚ ਰਿਓ ਰੈਸਟ ਬਾਈ ਗਈ ਹੈ ਕਿਹਨੂੰ ਦੇਖੋ ਇਹ ਇਹ ਚੱਕੇ ਚਾਹੀਏ ਉਹਨਾਂ ਨੇ ਕਿਸੇ ਦਿਨ ਦੀ ਜਨੂਰੀ ਆਪਾਂ ਆਪਣੀ ਰੋਸ ਪ੍ਰਦਰਸ਼ਨ ਕਰ ਦਿੱਤਾ ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਕਿ 3 ਵਜੇ ਉਹਨਾਂ ਦਾ ਬਾਸ ਤੋੜ ਕੇ ਉਹਨਾਂ ਨੂੰ ਦਖਲਦਾਰ ਕਰਕੇ ਕਿਵੇਂ ਕੀਤਾ ਇਹ ਬਹੁਤ ਮੰਦਗਾ ਕਿ ਹੁਣ ਅਹ ਗਰੂਪ ਕੋਲ ਡੰਗਣ ਸਾਹਮਣਾ ਕਰਨਾ ਪੈਣਾ ਹੈ ਅਸੀਂ ਡੰਡੇ ਨਾਲ ਕੀ ਜਬਰ ਹੋਊਗਾ ਕਿਸੇ ਨਾਲ ਵੀ ਖੜਾ ਨਹੀਂ ਤੁਹਾਡੇ ਨਾਲ ਹੋਊਗਾ ਤਾਂ ਵੀ ਖੜਾ ਤੇ ਡੰਡੇ ਨਾਲ ਜਬਰ ਤੱਕ ਕਿਸੇ ਨਾਲ ਜੇ ਧੱਕਾ ਤੇ ਕਿਸੇ ਨਾਲ ਜੇ ਖੜਾ ਕੀ ਗਰਾਹ ਕਰੋ ਕੁੰਕ ਨੋਰੀ ਵੱਡ ਜਾਵੇ ਨਹੀਂ ਖਨੋਰੀ ਵੱਡ ਜਾਣਾ ਨਾ ਜਾਣਾ ਇਹ ਇਹ ਹੰਸਲਾ ਕਿਸ ਕੋ ਉਗਰਾ ਸਾਹਿਬ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾਗਾ ਬਠਿੰਡੇ ਉੱਥੇ ਪ੍ਰੋਟੈਸਟ ਵੀ ਹੋਇਆ ਸੀ ਲਾਠੀ ਚੜ੍ਹ ਵੀ ਹੋਇਆ ਕਿਸ ਤਰ੍ਹਾਂ ਦੇਖਦੇ ਨੇ ਸੈਂਟਰ ਸਰਕਾਰ ਨਾਲ ਵਿਤਕਰਾ ਚੱਲਦਾ ਕਿਸੇ ਦੀਆਂ ਜ਼ਮੀਨਾਂ ਦਾ ਜ਼ਬਰਦਸਤ ਨਪੜੀਆਂ ਤੁਹਾਡਾ ਘਰ ਹੋਵੇ ਜੀ ਤਾਂ ਮੈਂ ਜਾ ਕੇ ਜ਼ਬਰਦਸਤ ਨਪਾ ਬਣਾ ਕਿਸ ਤਰ੍ਹਾਂ ਲੋਕਾਂ ਨੂੰ ਵੀ ਕਹਿਣ ਜੀ ਦੇ ਜੀ ਮਿੰਨਾ ਨੇ ਜੀ ਮਿੰਨਾ ਤੁਸੀਂ ਜਾਈਂਗੇ ਨੇ ਤੁਹਾਡੇ ਬਸ ਤੇ ਉੱਥੇ ਤੁਸੀਂ ਕਮਰਸ਼ਲ ਤੇ ਗੈਰ ਕਮਰਸ਼ਲ ਦਾ ਸਵਾਲ ਕਿਉਂ ਪੁੱਟਿਆ ਜੀ ਜਾਂ ਕਮਰਸ਼ਲ ਹੈ ਤਾਂ ਗੈਰ ਕਮਰਸ਼ਲ ਕਿਸੇ ਨੇ ਚਾਰ ਮੂਟੇ 베ਰੀਆਂ ਦੇ ਲਾਤੇ ਉਹ ਕਮਰਸ਼ਲ ਬਣ ਗਈ ਕਿਸੇ ਨੇ ਕਣਕ ਵੇਚੀ ਉਹ ਗੈਰ ਕਮਰਸ਼ਲ ਬਣ ਗਈ ਇਹ ਕਿਸ ਤਰ੍ਹਾਂ ਦਾ ਮਾਨ ਹੈ ਜੀ ਜਿਹਦੇ ਖਾਤਰ ਤੁਸੀਂ ਕੀਮਤਾਂ ਦੇ ਡਿਫਰੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਏ ਦਿੱਤਾ ਕਿਸੇ ਨੂੰ 24 ਲੱਖ ਰੁਪਏ ਦਿੱਤਾ ਇਹ ਤਾਂ ਬਰਦਾਸ਼ਤ ਨਹੀਂ ਹੁੰਣ ਬੜੀ ਗੱਲ ਹੈ ਇਹ ਲੋਕ ਕਿਵੇਂ ਚੱਲਣਗੇ ਹੁਣ ਅੱਗੇ ਕੀ ਰੁਕ ਰਿਹਾ ਹੈਗਾ ਜੀ ਸਿੰਘਾ ਕਰ ਕਿਸੇ ਦਾ ਰੁਕ ਹੁੰਦਾ ਜੀ ਸਿੰਘਾ ਕਰਦਾ ਹੁੰਦਾ ਜੀ ਸਹਾਰਤੇ ਕਰ ਜਿਵੇਂ ਉੱਥੇ ਠੰਡੇ ਕੀ ਗੱਲ ਨੇ ਬੜੀ ਆ ਜਿਹੜੀ ਹੁਣ ਸਰਪੰਚ ਸਰਕਾਰ ਨੂੰ ਗੱਲ ਉਹਨੇ ਨਿਬੜੀ ਆ ਵੀ ਉਹਨਾਂ ਨੇ 5 ਦਿਨ ਲਾਇਆ ਦੀ ਐ ਸੋਮਵਾਰ ਮੰਗਲਵਾਰ ਬੁੱਧਵਾਰ ਤੀਵਾਰਤਾ 5 ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰਨ ਪੂਰਾ ਨਿਖਾਜ ਕਰਨਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ ਨਹੀਂ ਚੱਕਿਆ ਜਿਨ੍ਹਾਂ ਨੇ ਜਿਨੀਨਾ ਵਿਚਾਰਦੇ ਨੇ 8 ਕਿਲੋਮੀਟਰ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਅਸਟਰਕ ਇਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੇ ਪ੍ਰੋਸੈਸ ਦੀ ਲੋੜ ਹੈ ਉਹਦੇ ਵਾਸਤੇ ਕੀ ਕੀ ਕਰਨਾ ਪੈਣਾ ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਉਹ ਪ੍ਰਸ਼ਾਸਨ ਨਹੀਂ ਲਾਉਣੀ ਉਹ ਤੋਂ ਬਾਅਦ ਉਹਦੀ ਕੀਮਤ ਵਧਾਰੇ ਦੀ ਜਿਹੜੀ ਜਿਹੜਾ ਤਰੀਕਾ ਕਰਦਾ ਉਹ ਉਧਰ ਨੂੰ ਕਰਨੀ ਹੈ ਜੀ ਉਹਨਾਂ ਨੂੰ ਲੈ ਦੇਣਾ ਮੱਗੇ ਉਹਨਾਂ ਚਿਰ ਤੱਕ ਜਿਹੜਾ ਹਰ ਜੰਦਲ ਕੰਮ ਬੰਦ ਹੈ ਸੇ ਵਿਦਿਅਕ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਵਿੱਚ ਕਿੰਨੇ ਜਰਾ ਅੱਜ ਤਾਂ ਜਿਹੜੀਆਂ ਮੰਗਾਂ ਬਾਕੀ ਰਹਿ ਗਈਆਂ ਨੇ ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਫ ਇੰਡੀਆ ਦਾ ਪ੍ਰੋਗਰਾਮ ਹੈ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕ quartਰ ਤੇ ਸਬਜ਼ੀ ਜਿਹਨਾਂ ਦੇ ਪ੍ਰੋਗਰਾਮ ਹੋਣੇ ਨੇ ਉਹਦੇ ਚੱਸੀ ਹੁੰਦਾ ਸਰ ਡੀਪੀ ਤਨ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ ਨੂੰ ਲੈ ਕੇ ਇਸ ਵਾਰ ਕਿਸਾਨ